ਪੰਚਾਇਤ ਵਾਲੇ ਤੁਹਾਨੂੰ ਕੋਠੀ ਪਾ ਦੇਣ। ਉੱਥੇ ਹੋ ਗਿਆ, ਇੱਥੇ ਹੋ ਗਿਆ, ਆਪੀ ਪੰਚਾਇਤ ਦੇਖੇ ਜੇ ਨਜਾਇਜ਼ ਕਬਜ਼ਾ ਹੋਇਆ ਵੀ।
ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਚੰਡੀਗੜ੍ਹ ਦੀ ਘੂਰਕੀ ਤੋਂ ਬਾਅਦ ਬੀਡੀਪੀਓ ਰੁੜਕਾ ਕਲਾਂ ਦਫ਼ਤਰ ਆਇਆ ਹਰਕਤ ਵਿੱਚ। ਸ਼ਿਕਾਇਤਕਰਤਾ ਸ਼੍ਰੀ ਜਸਵੀਰ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਪਿੰਡ ਤੱਗੜ ਵੱਲੋਂ ਕਬਜ਼ਾਕਾਰੀਆਂ ਦੇ ਖਿਲਾਫ ਢੁਕਵੀਂ ਕਾਰਵਾਈ ਕਰਕੇ ਨਜਾਇਜ਼ ਕਬਜ਼ਾ ਹਟਾਉਣ ਸੰਬੰਧੀ ਦਰਖਾਸਤ ਪਿਛਲੇ ਸਾਲ ਏਡੀਸੀ ਵਿਕਾਸ ਜਲੰਧਰ ਨੂੰ ਦਿੱਤੀ ਗਈ ਸੀ, ਪਰ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਚੱਲਦਿਆਂ ਨਜਾਇਜ਼ ਕਬਜ਼ੇ ਚੁਕਾਉਣ ਵਿੱਚ ਢਿੱਲਮੱਠ ਵਰਤੀ ਜਾ ਰਹੀ ਸੀ, ਜਿਸ ਦੇ ਚੱਲਦੇ ਹੀ ਸ਼ਿਕਾਇਤਕਰਤਾ ਵੱਲੋਂ ਮਨੁੱਖੀ ਅਧਿਕਾਰ ਕਮਿਸ਼ਨ ਦਾ ਦਰਵਾਜ਼ਾ ਖੜਕਾਉਣਾ ਪਿਆ ਅਤੇ ਕਮਿਸ਼ਨ ਵੱਲੋਂ ਡੀਡੀਪੀਓ ਜਲੰਧਰ ਨੂੰ ਨਿਪਟਾਰਾ ਕਰਨ ਸੰਬੰਧੀ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਅਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਜਵਾਬ ਦੀ ਮੰਗ ਕੀਤੀ ਗਈ ਹੈ। ਇਸ ਕਰਕੇ ਯਕੀਨੀ ਬਣਾਇਆ ਗਿਆ ਹੈ ਤਾਂ ਜੋ ਸ਼ਿਕਾਇਤ ਤੇ ਬਣਦੀ ਕਾਰਵਾਈ ਕਰਕੇ ਰਿਪੋਰਟ ਸਮੇਂ ਸਿਰ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਜਲੰਧਰ ਨੂੰ ਭੇਜੀ ਜਾ ਸਕੇ।
ਸਰ, ਕੀ ਨਾਂ ਤੁਹਾਡਾ ਤੇ ਕੀ ਅਹੁਦਾ ਆ?
ਮੇਰਾ ਨਾਮ ਜੀ ਭੁਪਿੰਦਰ ਸਿੰਘ ਨਾਂ ਆ। ਮੈਂ ਬਲਾਕ ਰੁੜਕਾ ਕਲਾਂ ਵਿਖੇ ਸਮਾਜਿਕ ਸਿੱਖਿਆ ਤੇ ਪੰਚਾਇਤ ਅਫਸਰ ਐਸਸੀਪੀਓ ਦੀ ਪੋਸਟ ਤੇ ਜਿਹੜਾ ਮੈਂ ਕੰਮ ਕਰ ਰਿਹਾ।
ਓਕੇ।
ਠੀਕ ਆ ਜੀ। ਤੇ ਮੈਂ ਅੱਜ ਪਿੰਡ ਤੱਗੜ ਵਿਖੇ ਜਿਹੜਾ ਆ ਸਾਡੇ ਬੀਡੀਪੀਓ ਸਾਹਿਬ ਸਰ ਗੁਰਮੇਲ ਸਿੰਘ ਜੀ, ਉਹਨਾਂ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਪੱਚੀ ਨੌ ਦੋ ਹਜ਼ਾਰ ਪੱਚੀ ਨੂੰ ਕਿ ਪਿੰਡ ਤੱਗੜ ਵਿਖੇ ਇੱਕ ਕੰਪਲੇਂਟ ਕੀਤੀ ਆ ਜਸਵੀਰ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਪਿੰਡ ਤੱਗੜ ਇੱਥੋਂ ਦੇ ਰਹਿਣ ਵਾਲੇ, ਉਹਨਾਂ ਕੀਤੀ ਆ ਵੀ ਇੱਥੇ ਇੱਕ ਨਜਾਇਜ਼ ਕਬਜ਼ਾ ਆ, ਇੱਕ ਪਲਾਟ ਅਲਾਟ ਹੋਇਆ ਸੀਗਾ ਆਪਣੇ ਫਕੀਰ ਚੰਦ ਪੁੱਤਰ ਨੱਥੂ ਰਾਮ ਤੇ ਉਹਨਾਂ ਦੀ ਡੈਥ ਹੋ ਗਈ ਆ ਤੇ ਉਹਨਾਂ ਦੀ ਡੈਥ ਤੋਂ ਬਾਅਦ ਉਸ ਪਲਾਟ ਤੇ ਜਿਹੜਾ ਕਬਜ਼ਾ ਉਹਨਾਂ ਦੇ ਮੁੰਡੇ ਬੇਟੇ ਨੇ ਜਿਹੜਾ ਆ ਕਬਜ਼ਾ ਕਰ ਲਿਆ।
ਹੂੰ ਹੂੰ ਓਕੇ ਜੀ। ਹੂੰ ਹੂੰ
ਉਹਦੇ ਕੋਲ ਆਲਰੇਡੀ ਜਿਹੜੀ ਜਗ੍ਹਾ ਹੈਗੀ ਆ ਪਿੰਡ ਵਿੱਚ ਹੈਗੀ ਆ, ਗੁਰਮੇਜ ਰਾਮ ਉਰਫ ਗੇਜਾ ਪੁੱਤਰ ਫਕੀਰ ਚੰਦ, ਉਹਨਾਂ ਕੋਲ ਜਗ੍ਹਾ ਹੈਗੀ ਆ ਪਿੰਡ ਵਿਖੇ ਤੇ ਉਹਨੂੰ ਜਿਹੜਾ ਪਲਾਟ ਜਿਹੜਾ ਹਦਾਇਤਾਂ ਮੁਤਾਬਕ ਨਹੀਂ ਦਿੱਤਾ ਜਾ ਸਕਦਾ ਸੀਗਾ ਤੇ ਉਹਨਾਂ ਨੇ ਸ਼ਿਕਾਇਤ ਇਸ ਸੰਬੰਧੀ ਕੀਤੀ।
ਹੂੰ ਹੂੰ
ਉਹਦਾ ਅਸੀਂ ਮੌਕਾ ਅੱਜ ਰੱਖਿਆ ਸੀਗਾ। ਮੇਰੇ ਨਾਲ ਸ- ਅਹ ਮਿਸਟਰ ਦਫ਼ਤਰ ਤੋਂ ਜਿਹੜੇ ਨੇ ਮੇਰੇ ਕੁਲੀਗ ਨਾਲ ਤੇ ਜਿਹੜੇ ਸਟਾਫ ਮੈਂਬਰ ਜਿਹਨਾਂ ਡਿਊਟੀ ਬੀਡੀਪੀਓ ਸਾਹਿਬ ਨੇ ਲਾਈ ਸੀਗੀ ਪੱਤਰ ਜਾਰੀ ਕਰਕੇ, ਸ਼੍ਰੀ ਸੰਜੀਵ ਕੁਮਾਰ ਪੰਚਾਇਤ ਸਕੱਤਰ ਗ੍ਰਾਮ ਪੰਚਾਇਤ ਤੱਗੜ ਅਤੇ ਸਾਡੇ ਸੰਮਤੀ ਪਟਵਾਰੀ ਜਿਹੜੇ ਨੇ ਸ਼੍ਰੀ ਸੁਰਜੀਤ ਸਿੰਘ
ਹੂੰ
ਜਿਹੜੇ ਪਟਵਾਰੀ ਨੇ, ਉਹਨਾਂ ਦੀ ਡਿਊਟੀ ਲਾਈ ਸੀ ਵੀ ਤਿੰਨੋਂ ਜਣੇ ਜਾ ਕੇ ਮੌਕਾ ਦੇਖ ਕੇ ਜੋ ਵੀ ਹੈਗਾ ਮੌਕੇ ਦੀ ਸਾਰਾ ਅਹ, ਦੇਖ ਕੇ ਤੇ ਮੈਨੂੰ ਆ ਕੇ ਰਿਪੋਰਟ ਕਰੋ। ਤੇ ਅਸੀਂ ਮੌਕਾ ਦੇਖ ਲਿਆ ਅੱਜ। ਮੌਕੇ ਤੇ ਜੋ ਹੈਗਾ ਆ ਉਹ ਸਾਰਾ ਹੋ ਗਿਆ ਜੀ।
ਕੀ ਦੇਖਿਆ ਗਿਆ ਜੀ ਮੌਕੇ ਤੇ? ਕੀ
ਮੌਕਾ ਦੇਖਿਆ ਕਿ ਮੌਕੇ ਤੇ ਘਰ ਬਣਿਆ ਹੋਇਆ, ਉਹਨਾਂ ਵਿੱਚ ਜਿਹੜੀ ਹੈਗੀ ਆ ਗੁਰਮੇਜ ਨੂੰ ਗੇਜਾ ਪੁੱਤਰ ਫਕੀਰ ਚੰਦ, ਇਹਦੀ ਰਿਹਾਇਸ਼ ਆ, ਪਰਿਵਾਰ ਸਮੇਤ ਉਹ ਰਹਿ ਰਿਹਾ ਹੈਗਾ ਆ।
ਹੂੰ ਹੂੰ
ਠੀਕ ਆ ਜੀ। ਤੇ ਉਹਨੂੰ ਅਸੀਂ ਬੇਨਤੀ ਵੀ ਕੀਤੀ ਆ, ਉਹਨੂੰ ਕਿਹਾ ਵੀ ਮੌਕੇ ਤੇ ਵੀ ਇਹ ਜਿਹੜਾ ਤੇਰੇ ਕੋਲ, ਉਹਨੂੰ ਪੁੱਛ- ਪਹਿਲਾਂ ਪੁੱਛਿਆ ਉਹਨਾਂ ਦੇ ਕੋਲੋਂ ਵੀ ਤੇਰੇ ਕੋਲ ਜਗ੍ਹਾ ਹੈਗੀ ਆ, ਤੇ ਉਹਦੇ ਕੋਲੋਂ ਦੱਸਿਆ ਗਿਆ ਕਿ ਜਗ੍ਹਾ ਮੇਰੇ ਬਾਪੂ ਦੇ ਨਾਂ ਤੇ ਜਿਹੜੀ ਆ ਸਾਨੂੰ ਅਲਾਟਮੈਂਟ ਜਿਹੜੀ ਆ ਉਹਦੇ ਵਿੱਚ ਜਗ੍ਹਾ ਸਾਡੀ ਆਉਂਦੀ ਆ।
ਹੂੰ ਹੂੰ
ਤੇ ਉਹਨੇ ਸਾਨੂੰ ਦੱਸਿਆ ਤੇ ਉਹਨੂੰ ਉਸੇ ਮੁਤਾਬਕ ਅਸੀਂ ਉਹਦੇ ਨਾਲ ਫਿਰ ਕਿਹਾ ਵੀ ਜੇ ਆਲਰੇਡੀ ਤੇਰੇ ਕੋਲ ਜਗ੍ਹਾ ਹੈਗੀ ਤੇ ਫਿਰ ਤੇਰੇ ਕੋਲ ਪਲਾਟ ਜਿਹੜਾ ਆ, ਸਰਕਾਰ ਵੱਲੋਂ ਜੋ ਹਦਾਇਤਾਂ ਹੈਗੀਆਂ ਵੀ ਪਲਾਟ ਜਿਹੜਾ ਆ ਉਸ ਵਿਅਕਤੀ ਨੂੰ ਦਿੱਤਾ ਜਾ ਸਕਦਾ ਜਿਹਦੇ ਕੋਲੋਂ ਇੱਕ ਇੰਚ ਵੀ ਜਗ੍ਹਾ ਜਿਹੜੀ ਹੈਗੀ ਆ ਨਾ ਹੋਵੇ, ਬਿਲਕੁਲ ਬੇਘਰਾ ਹੋਵੇ, ਬਾਹਰ ਕਿਰਾਏ ਤੇ ਰਹਿ ਰਿਹਾ ਹੋਵੇ, ਬਾਹਰ ਕਿਤੇ ਲੈਂਡਲੈਸ ਹੋਵੇ ਬਿਲਕੁਲ ਤੇ ਗਰੀਬ ਹੋਵੇ, ਉਹਨੂੰ ਅਲਾਟ ਕੀਤਾ ਜਾ ਸਕਦਾ।
ਕੁਛ ਵੀ ਨਹੀਂ। ਹੂੰ
ਉਹਨੂੰ ਬੇਨਤੀ ਕੀਤੀ ਆ ਤੇ ਦੇਖਦੇ ਆਂ ਜੀ ਬਾਕੀ ਰਿਪੋਰਟ।
ਹੂੰ ਬੇਨਤੀ ਅਹ, ਉਹਨਾਂ ਨੇ ਤੁਹਾਡੀ ਸੁਣੀ ਜਾਂ ਨਹੀਂ ਸੁਣੀ?
ਉਹਨੂੰ ਉਹਨੂੰ ਕਿਹਾ ਉਹਨੂੰ ਕਿਹਾ ਵੀ ਇਹਨੂੰ ਜੇ- ਜੇ ਤਾਂ ਤੂੰ ਚੱਕ ਲਏਗਾ ਇਹਨੂੰ ਕਬਜ਼ੇ ਨੂੰ। ਅੱਜ ਮੌਕੇ ਤੇ ਪੰਚਾਇਤ ਨੇ, ਸਰਪੰਚ ਸਾਹਿਬ ਨੇ, ਭੈਣ ਜੀ ਨੇ, ਪਰਮਜੀਤ ਕੌਰ ਜੀ, ਇਹਨਾਂ ਵੱਲੋਂ ਵੀ ਜਿਹੜਾ ਹੈਗਾ ਉਹਨੂੰ ਬੁਲਾ ਕੇ ਤੇ ਉਹਨੂੰ ਕਿਹਾ ਗਿਆ ਵੀ ਇਹ ਭਾਈ ਸਾਨੂੰ ਕਾ ਅਸੀਂ ਸਾਡੇ ਅਸੀਂ ਕਾਨੂੰਨ ਦੇ ਅਹ, ਦਾਇਰੇ ਚ ਹੈਗੇ ਆ, ਕਾਨੂੰਨ ਦੇ ਸਾਡੇ ਹੱਥ ਜਿਹੜੇ ਬੰਨੇ ਹੋਏ ਆ, ਸਾਨੂੰ ਕਾਰਵਾਈ ਕਰਨੀ ਪੈਣੀ ਆ ਬਤੌਰ ਸਰਪੰਚ।
ਹੂੰ ਹੂੰ ਐਸਡੀਪੀਓ ਸਾਹਿਬ, ਜੇ ਕਿਸੇ ਵਿਅਕਤੀ ਦੇ ਨਾਂ ਆਪਣੀ ਲੈਂਡ, ਚਾਹੇ ਘਰੇਲੂ ਕਹਿ ਲਓ ਚਾਹੇ ਐਗਰੀਕਲਚਰ ਲੈਂਡ ਜਿਹੜੀ ਹੁੰਦੀ ਹੈਗੀ ਆ, ਕੀ ਉਹਨੂੰ ਅਹ, ਤੁਹਾਡਾ ਡਿਪਾਰਟਮੈਂਟ ਪਲਾਟ ਇਸ਼ੂ ਕਰ ਸਕਦਾ ਜੀ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਜਗ੍ਹਾ ਜੇ ਉਹਦੇ ਨਾਂ ਤੇ ਬੋਲਦੀ ਹੈ ਨਾ, ਮਾਰ ਕਾਰਡ ਦੇ ਮੁਤਾਬਕ ਕੋਈ ਵੀ ਜਗ੍ਹਾ, ਚਾਹੇ ਉਹ ਐਗਰੀਕਲਚਰ ਲੈਂਡ ਆ, ਚਾਹੇ ਉਹਦੀ ਰਹੇ ਕੋਈ ਜਗ੍ਹਾ ਕਿਤੇ ਵੀ ਉਹਦੇ ਨਾਂ ਤੇ ਹੈਗੀ, ਉਸ ਪਰਸਨ ਨਾਂ ਤੇ ਆ, ਤੇ ਉਹਨੂੰ
ਹੂੰ ਪਰ ਫਕੀਰ ਚੰਦ ਨੂੰ ਤਾਂ ਅਲਾਟ ਕੀਤੀ ਗਈ ਸੀ, ਉਹਦੇ ਨਾਂ ਤੇ ਜਗ੍ਹਾ ਬੋਲਦੀ ਸੀ, ਬਾਅਦ ਚ ਉਹਦੇ ਬੱਚਿਆਂ ਦੇ ਨਾਂ ਤੇ ਚਲੀ ਗਈ।
ਵੀ ਇਹ ਪਤਾ ਨਹੀਂ ਜੇ ਇਹ ਕਿੱਦਾਂ ਹੋਇਆ, ਮੇਰੇ ਤੋਂ ਪਹਿਲਾਂ ਹੋਇਆ, ਅਲਾਟਮੈਂਟ ਹੋਈ ਆ, ਕਿੱਦਾਂ ਹੋਈ ਆ, ਇਹਦੇ ਬਾਰੇ ਮੈਂ ਕੋਈ ਤੁਹਾਨੂੰ ਕਮੈਂਟਸ ਕੁਛ ਨਹੀਂ ਦੇ ਸਕਦਾ ਕਿ ਇਹ ਸਨਦ ਜਾਰੀ ਹੋ ਚੁੱਕੀ ਆ।
ਹੂੰ ਹੂੰ
ਸਨਦ ਜਾਰੀ ਹੋ, ਚਲੋ ਵਿਅਕਤੀ ਜਿਹੜਾ ਆ ਆਪਣੇ ਫਕੀਰ ਚੰਦ ਜੀ, ਉਹਨਾਂ ਦੀ ਡੈਥ ਹੋ ਚੁੱਕੀ ਆ, ਦੁਨੀਆ ਤੇ ਹੈ ਨਹੀਂ ਗੇ ਨੱਥੂ ਰਾਮ ਜੀ, ਉਹ ਐਕਸਪਾਇਰ ਹੋ ਚੁੱਕੇ ਆ।
ਹੂੰ ਬਿਲਕੁਲ।
ਠੀਕ ਆ ਜੀ। ਤੇ
ਇਹ ਜਿਹੜਾ ਅ, ਕਬਜ਼ਾ ਹੋਇਆ ਸੀ, ਸ਼ਾਇਦ ਤੁਸੀਂ ਪਹਿਲਾਂ ਦੱਸਿਆ ਵੀ ਇਹ ਫਕੀਰ ਚੰਦ ਦੀ ਮੌਤ ਤੋਂ ਬਾਅਦ ਹੋਇਆ, ਇਹ ਜਿਹੜਾ ਮਕਾਨ ਬਣਾਇਆ ਗਿਆ।
ਹਾਂਜੀ, ਇਹ ਫਕੀਰ ਚੰਦ ਦੀ ਮੌਤ ਤੋਂ ਬਾਅਦ ਹੀ ਦੱਸਿਆ ਪੰਚਾਇਤ ਨੇ, ਅੱਜ ਮੌਕੇ ਤੇ ਸਾਨੂੰ ਬਿਆਨ ਦਿੱਤੇ ਹੈਗੇ ਆ।
ਅਗਰ ਜਿਹਨੂੰ ਸਨਦ ਅਲਾਟ ਹੁੰਦੀ ਆ, ਉਹਦੇ ਜਿਹੜੇ ਬੱਚੇ ਅੱਗੇ ਜਾ ਕੇ ਕਬਜ਼ਾ ਕਰ ਸਕਦੇ ਆ ਜੀ ਉਹਦੀ ਮੌਤ ਤੋਂ ਬਾਅਦ?
ਨਹੀਂ, ਕਬਜ਼ਾ ਇੱਕ- ਜੇ ਤਾਂ ਕੋਈ ਲੈਂਡਲੈਸ ਹੈਗਾ ਆ, ਜੇ ਉਹਨਾਂ ਵਿੱਚੋਂ ਕਿਸੇ ਨੂੰ ਲੋੜਵੰਦ ਹੈਗਾ ਆ, ਉਹ ਬਕਾਇਦਾ ਐਜ ਪਰ ਰੂਲ ਜੋ ਵੀ ਉਹ ਧਿਆਨ ਚ ਲਿਆਵੇ, ਪ੍ਰਸ਼ਾਸਨ ਬੈਠਾ ਆ, ਦਫ਼ਤਰ ਬੈਠਾ ਹੈਗਾ ਆ, ਤੇ ਉਹ
ਹੂੰ ਹੂੰ ਅੱਛਾ, ਇੱਕ ਨਾ ਅਹ, ਇਸੇ ਨਜਾਇਜ਼ ਕਬਜ਼ੇ ਤੇ ਬਿਜਲੀ ਵਿਭਾਗ ਵੱਲੋਂ ਮੀਟਰ ਲਾਇਆ ਗਿਆ ਜੀ, ਅਹ, ਤੁਹਾਨੂੰ ਉਹਦੇ ਬਾਰੇ ਜਾਣਕਾਰੀ ਹੈ?
ਨਹੀਂ ਨਹੀਂ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ, ਉਹ ਕਿੱਦਾਂ ਲੱਗਿਆ, ਕਿ- ਕਿਹੜੇ ਲੱਗਿਆ ਹੈਗਾ ਆ,
ਅਗਰ ਅਗਰ ਡਿਪਾਰਟਮੈਂਟ ਇਲੈਕਟ੍ਰਿਸਿਟੀ ਬੋਰਡ ਨੇ ਲਾਇਆ ਹੈਗਾ, ਕੀ ਉਹ ਵੀ ਵਿੱਚ ਭਾਗੀਦਾਰ ਬਣਦੇ ਆ ਜੀ?
ਇਹ ਉਹੀ ਦੱਸ ਸਕਦੇ ਆ ਜੀ। ਕੱਲ ਨੂੰ ਉਹਨਾਂ ਦੇ ਅਹ, ਜੇ ਉਹਨਾਂ ਨੇ ਕੀਤਾ, ਉਹਨਾਂ ਕੀ ਦੇਖਿਆ, ਕੀ ਪ੍ਰੂਫ ਦੇਖੇ ਹੈਗੇ ਆ।
ਹੂੰ
ਪ੍ਰੂਫ ਤਾਂ ਅਕਸਰ ਦਿੱਤੇ ਹੋਣਗੇ ਇਹਨਾਂ ਨੇ, ਆਹ ਗੁਰਮੇਜ ਰਾਮ ਜੀ ਨੇ, ਕਿ ਮੇਰੇ ਨਾਂ ਦੀ ਜਗ੍ਹਾ ਹੈਗੀ ਆ, ਮੇਰੇ ਨਾਂ ਤੇ ਜਿਹੜਾ ਮੀਟਰ ਲਗਾਇਆ ਜਾਵੇ।
ਹੂੰ ਹੂੰ ਹੂੰ
ਉਹਨਾਂ ਨੇ ਕੋਈ ਹਦਾਇਤਾਂ, ਸਰਕਾਰ ਦੀ ਹਦਾਇਤਾਂ ਮੁਤਾਬਕ ਉਹਨੂੰ ਫਾਲੋ ਕੀਤਾ ਹੋਊਗਾ ਤਾਂ ਹੀ ਮੀਟਰ ਲੱਗਿਆ ਹੈਗਾ।
ਹੂੰ
ਉਹ ਇਹ ਬੈਟਰ ਜਿਹੜਾ ਆ ਉਹ ਬਿਜਲੀ ਵਿਭਾਗ ਜਿਹੜਾ ਉਹੀ ਦੱਸ ਸਕਦਾ ਆ। ਤੇ ਉਹ
ਇਹਦੇ ਵਿੱਚ ਅਹ, ਸ਼ਿਕਾਇਤਕਰਤਾ ਕੌਣ ਹੈ ਜੀ?
ਸ਼ਿਕਾਇਤ ਕਰ ਜਸਵੀਰ ਸਿੰਘ ਪੁੱਤਰ ਹਰਜਿੰਦਰ ਸਿੰਘ।
ਕਿਹਦੀ ਕਿਸ ਦੀ ਸ਼ਿਕਾਇਤ ਤੇ ਤੁਸੀਂ ਆਏ ਹੋ? ਇਹ ਸ਼ਿਕਾਇਤ ਕਿੱਥੋਂ ਆਈ ਜੀ ਤੁਹਾਨੂੰ, ਕਿਹੜੇ ਦਫ਼ਤਰ ਤੋਂ?
ਸਾਡੇ ਕੋਲ ਜਿਹੜੀ ਸ਼ਿਕਾਇਤ ਸ਼ਿਕਾਇਤ ਸਾਡੇ ਕੋਲ ਆਈ ਆ ਜੀ, ਇਹ ਜਿਹੜੀ ਡੀਡੀਪੀਓ ਸਾਹਿਬ ਵੱਲੋਂ ਆਈ ਆ, ਮਾਨਯੋਗ ਡੀਡੀਪੀਓ ਸਾਹਿਬ ਵੱਲੋਂ ਆਈ ਆ ਸਾਨੂੰ, ਜਿਹੜਾ ਬੀਡੀਪੀਓ ਰੁੜਕਾ ਕਲਾਂ ਨੂੰ, ਤੇ ਮਨੁੱਖੀ ਅਧਿ- ਮਾਨਯੋਗ ਮਨੁੱਖੀ ਅਧਿਕਾਰ ਕਮਿਸ਼ਨ ਚੇਅਰਮੈਨ ਸਾਹਿਬ ਜਿਹੜੇ ਨੇ, ਉਹਨਾਂ ਵੱਲੋਂ ਇਹ ਰਿਪੋਰਟ ਵੀ ਸਾਡੇ ਕੋਲ ਮੰਗੀ ਗਈ ਆ ਕਿ ਸਾਨੂੰ ਜਿਹੜੀ ਰਿਪੋਰਟ ਆ ਇਹਦੀ ਭੇਜੋ, ਇਹਦਾ ਜੋ ਵੀ ਫਰਦਰ ਕਾਰਵਾਈ ਤੁਸੀਂ ਕਾਰਵਾਈ ਕੀਤੀ ਆ, ਕੀ ਕਾਰਵਾਈ ਕੀਤੀ ਆ।
ਹੂੰ ਹੂੰ ਹੂੰ। ਹੂੰ ਅਹ ਤੁਸੀਂ ਅੱਜ ਮੌਕੇ ਤੇ ਆਏ ਹੋ, ਅਹ ਜੋ ਸਾਨੂੰ ਪਤਾ ਲੱਗਾ ਵੀ ਜਿਹੜਾ ਕਬਜ਼ਾਧਾਰੀ ਉਹਨੇ ਕੋਈ ਕੋਆਪਰੇਟ ਨਹੀਂ ਕੀਤਾ, ਤੇ ਪੰਚਾਇਤ ਦਾ ਕੀ ਕਹਿਣਾ ਜੀ ਇਹਦੇ ਵਿੱਚ?
ਨਹੀਂ, ਉਹਨੂੰ ਬੁਲਾਇਆ ਗਿਆ, ਪਰ ਉਹ ਕਹਿੰਦਾ ਮੇਰੇ ਮੇਰਾ ਅੱਗੋਂ ਬੰਦੋਬਸਤ ਕਰ ਦਿਓ, ਮੈਂ ਕਿੱਥੇ ਜਾਊਂ, ਮੇਰੇ ਬੱਚੇ ਹੈ। ਐਕਚੁਅਲ ਉਹ ਗਰੀਬ ਆ, ਬਿਲਕੁਲ ਗਰੀਬ ਆ ਉਹ।
ਹੂੰ
ਅਹ, ਉਹਦੀ ਕੰਡੀਸ਼ਨ ਦੇਖ ਕੇ, ਉਹਦਾ ਪਰਿਵਾਰ ਦੇਖ ਕੇ, ਉਹਦੀ ਵਾਈਫ ਵੀ ਸੀਗੀ ਤੇ ਬਿਲਕੁਲ ਗਰੀਬ ਆ, ਪਰ ਉਹ ਕਹਿੰਦਾ ਮੇਰਾ ਅਰੇਂਜਮੈਂਟ ਕਰ ਦਿਓ, ਕਿਤੇ ਮੈਨੂੰ ਜਗ੍ਹਾ ਲੈ ਦਿਓ ਜਾਂ ਕਰ ਦਿਓ ਹੈਗਾ ਆ ਹਨਾ ਮੈਨੂੰ ਤੇ ਤਾਂ ਕਿ ਮੈਂ ਖਾਲੀ ਕਰ ਦੂੰਗਾ।
ਹੂੰ ਐਸਡੀਪੀਓ ਸਾਹਿਬ, ਸਾਡੇ ਸਾਡੇ ਪਿੰਡ ਦੇ ਵਿੱਚ, ਸੁਣੋ ਜੀ, ਸਾਡੇ ਪਿੰਡ ਦੇ ਵਿੱਚ ਹੋਰ ਵੀ ਬਹੁਤ ਗਰੀਬ ਹੈ, ਇਹੋ ਜਿਹੇ ਪੰਚਾਇਤ ਮੈਂਬਰ ਵੀ ਹੈਗੇ ਆ ਜਿਨ੍ਹਾਂ ਨੇ ਕਿਹਾ ਵੀ ਅਸੀਂ ਵੀ ਗਰੀਬ ਆ। ਇਹਦਾ ਮਤਲਬ ਇਹ ਸਾਰਿਆਂ ਨੂੰ ਦੇ ਦੇਣੀ ਚਾਹੀਦੀ ਥਾਂ?
ਨਹੀਂ ਇਹ ਸਾਰਿਆਂ ਨੂੰ ਨਹੀਂ ਦੇ ਦੇਣੀ ਚਾਹੀਦੀ ਆ। ਜਿਹੜਾ ਉਹ ਹਦਾਇਤ ਜੋ ਗਵਰਨਮੈਂਟ ਦੀਆਂ ਪਾਲਿਸੀ ਮੁਤਾਬਕ ਹੋਣਾ ਜੀ, ਉਹ ਕਹਿਣ ਨੂੰ ਸਾਰਾ ਪਿੰਡ ਹੀ ਕਹੂਗਾ ਹਨਾ, ਤੇ ਉਹ ਨਹੀਂ, ਜੋ ਪਾਲਿਸੀ ਕਹਿ ਰਹੀ ਆ, ਪਾਲਿਸੀ ਜੋ ਸਰਕਾਰ ਵੱਲੋਂ ਗਾਈਡਲਾਈਨ ਹੈਗੀਆਂ, ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ।
ਹੂੰ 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 ਅੱਛਾ, ਕੀ ਅਹ, ਸ਼ਿਕਾਇਤ ਕਰਤਾ ਕੀ ਉਮੀਦ ਰੱਖਣ ਜੀ, ਕਦੋਂ ਕੁ ਤਾਈਂ ਅਹ, ਇਸ ਨਜਾਇਜ਼ ਕਬਜ਼ੇ ਨੂੰ ਚੁਕਾਇਆ ਜਾਏਗਾ?
ਅਸੀਂ ਕਰਦੇ ਰਹੇ ਜੀ, ਵਿਦਨ ਵਨ ਵੀਕ ਚ ਅਸੀਂ ਜਿਹੜੀ ਇਹਦੀ ਜੋ ਵੀ ਡਾਟਾ ਸਾਰਾ, ਜੋ ਵੀ ਅਸੀਂ ਫਰਦਰ ਕਾਰਵਾਈ ਕਰਕੇ ਅਸੀਂ ਜਿਹੜਾ ਹੈਗਾ ਕੋ ਸਾਡੇ ਅੱਗੇ ਬੀਡੀਪੀਓ ਸਾਹਿਬ ਦੀ ਪੋਸਟ ਖਾਲੀ ਸੀ, ਹੁਣ ਆ ਗਏ ਮਾਨਯੋਗ ਸਾਹਿਬ ਗੁਰਮੇਲ ਸਿੰਘ ਜੀ, ਪੀਸੀਐਸ ਲਾਈਟ ਨੇ, ਬੀਡੀਪੀਓ ਹੈਗੇ ਆ, ਤੇ ਉਹਨਾਂ ਨੂੰ ਅਸੀਂ ਜਿਹੜੀ ਰਿਪੋਰਟ ਅੱਜ ਦੀ ਅਸੀਂ ਮੌਕਾ ਤਿੰਨਾਂ ਨੇ ਰਿਪੋਰਟ, ਸਾਂਝੀ ਰਿਪੋਰਟ ਜਿਹੜੀ ਆ ਅਸੀਂ ਉਹ ਦੇ ਦੇਣੀ ਆ।
ਹੂੰ ਐਸਡੀਓ ਸਾਹਿਬ, ਹਾਂ,
ਮੌਕੇ ਦੀ ਸਾਰੀ ਸਥਿਤੀ ਦੇਖ ਲਈ ਆ, ਸਾਰਾ ਜੋ ਆ ਸਾਰੇ ਨਿਗਾਹ 'ਚ ਕੱਢ ਲਿਆ, ਜੋ ਅਸੀਂ ਹੈਗਾ ਆ ਆਪਣੀ ਰਿਪੋਰਟ ਉਹਨਾਂ ਨੂੰ ਸਬਮਿਟ ਕਰ ਦਿੱਤੀ।
ਐਸਡੀਓ ਸਾਹਿਬ, ਤਰਸ ਦੇ ਆਧਾਰ ਤੇ ਇਸੇ ਪਰਿਵਾਰ ਨੂੰ ਕਮਿਊਨਿਟੀ ਸੈਂਟਰ ਦਾ ਜਿਹੜਾ ਹਾਲ ਆ ਨਾ, ਉਹ ਵੀ ਦਿੱਤਾ ਗਿਆ ਆ, ਜਦ ਕਿ ਸਾਡੇ ਪਿੰਡ ਦੇ ਵਿੱਚ ਅਕਸਰ ਹੀ ਫੰਕਸ਼ਨ ਹੁੰਦੇ ਰਹਿੰਦੇ, ਜਿਹੜੇ ਜਿਹੜੇ ਲੈਂਡਲੈਸ ਪਰਿਵਾਰ ਆ ਉਹਨਾਂ ਨੇ ਉਹ ਥਾਂ ਯੂਜ਼ ਕਰਨੀ ਹੁੰਦੀ ਆ।
ਠੀਕ ਹੈ ਜੀ।
ਪਿਛਲੇ ਮੰਨ ਲਓ ਅਹ, ਪਿਛਲੀ ਪੰਚਾਇਤ ਵੇਲੇ ਦਾ ਦਿੱਤਾ ਹੋਇਆ, ਜਿੰਨਾ ਕਿ ਮੈਨੂੰ ਜਾਣਕਾਰੀ, ਸ਼ਾਇਦ ਪ੍ਰਬੰਧਕ ਲੱਗਾ ਸੀ ਉਦੋਂ, ਕੀ ਉਹ ਵੀ ਖਾਲੀ ਕਰਾਇਆ ਜਾਏਗਾ ਜਾਂ ਤਰਸ ਦੇ ਆਧਾਰ ਤੇ ਇਹਨਾਂ ਨੂੰ ਦਿੱਤਾ ਜਾਏਗਾ?
ਉਹ ਪੰਚਾਇਤ ਦੇਖੋ ਜੀ, ਪੰਚਾਇਤ ਦਾ ਹੀ ਹੈਗਾ, ਪੰਚਾਇਤ ਇੱਕ ਸੰਸਥਾ ਹੈਗੀ ਆ, ਇੱਕ ਸਰਕਾਰ ਆ ਪਿੰਡ ਦੀ, ਗ੍ਰਾਮ ਪੰਚਾਇਤ ਜਿਹੜੀ ਹੈਗੀ ਆ।
ਹੂੰ ਹੂੰ ਹੂੰ
ਕਮਿਊਨਿਟੀ ਸੈਂਟਰ ਉਹਨਾਂ ਦੀ ਨਿਗਰਾਨੀ ਚ ਆ, ਉਹਦੀ ਥਾਂ ਸੰਭਾਲ ਦੀ ਜ਼ਿੰਮੇਵਾਰੀ ਉਹਨਾਂ ਦੀ ਆ।
ਠੀਕ ਹੈ ਜੀ,
ਉਹ ਜੋ ਜਿਹੜਾ ਹੈਗਾ ਉਹਨੂੰ ਦੇਖਣਗੇ ਵੀ ਉਹਨੂੰ ਆਪਾਂ ਦੇਣਾ ਜਾਂ ਨਹੀਂ ਦੇਣਾ, ਉਹ ਉਹਨਾਂ ਦਾ ਇੱਕ ਅਧਿਕਾਰ ਖੇਤਰ ਆ। ਉਹ ਜੇ ਜਿਹਨੂੰ ਹੋਊਗਾ ਉਹ ਆਪਣੇ ਜੋ ਵੀ ਹਦਾਇਤਾਂ ਮੁਤਾਬਕ ਉਹ ਪੰਚਾਇਤ ਕਰ ਸਕਦੇ। ਠੀਕ ਹੈ ਜੀ, ਹਾਂ, thank you ਜੀ, thank you very much, thank you.
ਧੰਨਵਾਦ ਜੀ, ਧੰਨਵਾਦ।